ਦੇਵਤਿਆਂ ਦੀ ਧਰਤੀ ਦੇ ਉੱਤੇ ਦਾਣਵਾ ਦਾ ਰਕਸ਼ਿਆਂ ਦਾ ਖੇਡ ਹੋ ਰਿਹਾ ਹਾਂਜੀ ਮੈਂ ਗੱਲ ਕਰ ਰਿਹਾ ਹਿਮਾਚਲ ਦੀ ਹਿਮਾਚਲ ਨੂੰ ਦੇਵੀ ਭੂਮੀ ਕਿਹਾ ਜਾਂਦਾ ਦੇਵਤਿਆਂ ਦੀ ਭੂਮੀ ਧਰਤੀ ਕਿਹਾ ਜਾਂਦਾ ਉਸ ਧਰਤੀ ਦੇ ਉੱਤੇ ਇੱਕ ਪੰਜਾਬੀ ਜੋੜੇ ਦੇ ਨਾਲ ਜਿਹੜੀ ਪਿਛਲੇ ਦਿਨਾਂ ਚ ਕੁੱਟਮਾਰ ਹੋਈ ਆ ਬਹੁਤ ਗੁਰੀ ਤਰ੍ਹਾਂ ਉਸ ਪੰਜਾਬੀ ਜੋੜੇ ਨੂੰ ਇੱਕ ਪੰਜਾਬੀ ਨੌਜਵਾਨ ਸੀ ਨਾਲ ਉਹਦੇ ਇੱਕ ਉਨੀ ਜਿਹੜੀ ਸਾਥਣ ਸੀਗੀ ਉਹ ਗੋਰੀ ਸੀਗੀ ਉਹਨਾਂ ਨੂੰ ਸੈਂਕੜੇ ਬੰਦਿਆਂ ਦੁਆਰਾ ਹਿਮਾਚਲ ਦੇ ਵਿੱਚ ਬੁਰੀ ਤਰ੍ਹਾਂ ਕੁੱਟਿਆ ਜਾਂਦਾ ਇੱਕ ਪੰਜਾਬੀ ਨੌਜਵਾਨ ਆਪਣੀ ਜੀਵਨ ਸਾਥਣ ਨੂੰ ਨਾਲ ਲੈ ਕੇ ਹਿਮਾਚਲ ਘੁੰਮਣ ਫਿਰਨ ਲਈ ਜਾਂਦਾ ਉੱਥੇ ਸੈਂਕੜੇ ਬੰਦਿਆਂ ਦਾ ਆ ਕੇ ਝੁੰਡ ਕੇ ਲੈਂਦਾ ਤੇ ਉਹਦੀ ਬੁਰੀ ਤਰ੍ਹਾਂ ਕੁੱਟਮਾਰ ਕਰਦਾ ਉਸ ਤੋਂ ਬਾਅਦ ਜਿਹੜਾ ਸ਼ਰਮਨਾਕ ਹੁਣ ਤੱਕ ਜਿਹੜੀ ਗੱਲਬਾਤ ਵਾਪਰ ਰਹੀ ਆ ਪੰਜਾਬ ਦੇ ਮੁੱਖ ਮੰਤਰੀ ਦੀ ਕੋਈ ਪ੍ਰਤੀਕਿਰਿਆ ਅਰੇ ਤੇ ਨਹੀਂ ਆਈ ਹਿਮਾਚਲ ਦਾ ਮੁੱਖ ਮੰਤਰੀ ਜਿਹੜਾ ਕਿ ਕਾਂਗਰਸ ਦਾ ਮੁੱਖ ਮੰਤਰੀ ਹੈ ਜਿਹੜੀ ਕਾਂਗਰਸ ਕਹਿੰਦੀ ਆ ਅਸੀਂ ਸੈਕੂਲਰ ਆ ਅਸੀਂ ਧਰਮ ਨਿਰਪੱਖ ਆ ਅਸੀਂ ਧਰਮ ਦੀ ਜਾਤ ਦੀ ਰਾਜਨੀਤੀ ਨਹੀਂ ਕਰਦੇ ਮੈਂ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਨੂੰ ਕਿ ਹਿਮਾਚਲ ਦੇ ਵਿੱਚ ਜਿੱਥੇ ਤੁਹਾਡੀ ਪਾਰਟੀ ਦਾ ਕਾਂਗਰਸ ਦਾ ਮੁੱਖ ਮੰਤਰੀ ਹੈ ਉਹਦੇ ਵੱਲੋਂ ਹਾਰੇ ਤੱਕ ਕੋਈ ਬਿਆਨ ਕੋਈ ਪ੍ਰਤੀਕਿਰਿਆ ਕੋਈ ਉਹਨਾਂ ਬੰਦਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਨਾ ਹੋਣਾ ਇਹ ਕੀ ਦਰਸਾਉਂਦਾ ਹੈ ਇਹ ਦਰਸਾਉਂਦਾ ਹੈ ਕਿ ਜੋ ਹਾਲਾਤ ਇੱਥੇ ਘੱਟ ਨੀਤੀਆਂ ਦੇ ਨਾਲ ਲਗਾਤਾਰ ਇਸ ਧਰਤੀ ਦੇ ਉੱਤੇ ਉਹਨਾਂ ਦੇ ਉੱਤੇ ਜ਼ੁਲਮ ਹੁੰਦੇ ਆ ਰਹੇ ਆ ਧੱਕੇ ਹੁੰਦੇ ਆ ਰਹੇ ਆ ਚਾਹੇ ਪੰਜਾਬ ਦੇ ਨਾਲ ਪਹਿਲਾਂ ਵੀ 84 ਵੇਲੇ ਉਸ ਤੋਂ ਪਹਿਲਾਂ ਵੀ ਤੇ ਉਸ ਤੋਂ ਬਾਅਦ ਵੀ ਲਗਾਤਾਰ ਜਿਹੜਾ ਜ਼ੁਲਮ ਤੇ ਧੱਕਾ ਹੋਇਆ ਉਹ ਅੱਜ ਵੀ ਪੰਜਾਬੀ ਉਸ ਨੂੰ ਚੱਲ ਰਹੇ ਨੇ ਕੀ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਸੋਨੀਆ ਗਾਂਧੀ ਖੜਗੇ ਸਾਹਿਬ ਇਸ ਗੱਲ ਦੇ ਉੱਤੇ ਆਪਣੀ ਪ੍ਰਤੀਕਿਰਿਆ ਆਪਣਾ ਬਿਆਨ ਦੇਣਗੇ ਕਿ ਇੱਕ ਪੰਜਾਬੀ ਜੋੜੇ ਨੂੰ ਹਿਮਾਚਲ ਦੇ ਵਿੱਚ ਇੱਥੇ ਸਰਕਾਰ ਕਾਂਗਰਸ ਦੀ ਆ ਕੁੱਟਿਆ ਜਾਂਦਾ ਮਾੜੀ ਮਾੜੀ ਗੱਲ ਤੇ ਟਵੀਟ ਕਰਨ ਵਾਲਾ ਮਾੜੀ ਮਾੜੀ ਗੱਲ ਤੇ ਬਿਆਨ ਦੇਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਹਾਲੇ ਤੱਕ ਚੁੱਪ ਐ ਬੋਲਿਆ ਨਹੀਂ ਇਹ ਛੋਟੀ ਘਟਨਾ ਨਹੀਂ ਬਹੁਤ ਵੱਡੀ ਘਟਨਾ ਹੈ ਕਿ ਸੈਂਕੜੇ ਬੰਦਿਆਂ ਦੁਆਰਾ ਬੁਰੀ ਤਰ੍ਹਾਂ ਇੱਕ ਪੰਜਾਬੀ ਨੌਜਵਾਨ ਤੇ ਨਾਲ ਉਹਦੀ ਸਾਥਣ ਦੀ ਕੁੱਟਮਾਰ ਕਰਨਾ ਤੇ ਮੈਂ ਚੇਤਾਵਨੀ ਦੇਣਾ ਚਾਹਣਾ ਇਸ ਗੱਲ ਦੀ ਜ਼ਿੰਮੇਵਾਰ ਸਰਕਾਰ ਹੋਊਗੀ ਕਿਉਂਕਿ ਕੰਮ ਸਰਕਾਰਾਂ ਦਾ ਹੈ ਕੰਮ ਲੋਕਾਂ ਦਾ ਨਹੀਂ ਆ ਇਹ ਕੰਮ ਪੰਜਾਬ ਸਰਕਾਰ ਨੇ ਹਿਮਾਚਲ ਸਰਕਾਰ ਨਾਲ ਗੱਲ ਕਰਨੀ ਹੈ ਪੰਜਾਬ ਸਰਕਾਰ ਨੇ ਸੈਂਟਰ ਦੀ ਸਰਕਾਰ ਨਾਲ ਗੱਲ ਕਰਨੀ ਆ ਵੀ ਜੋ ਪੰਜਾਬੀਆਂ ਨਾਲ ਹਿਮਾਚਲ ਚ ਪਹਿਲੀ ਵਾਰ ਧੱਕਾ ਨਹੀਂ ਹੋਇਆ ਅੱਗੇ ਵੀ ਕਈ ਵਾਰੀ ਹਿਮਾਚਲ ਦੇ ਵਿੱਚ ਜਦੋਂ ਸਾਡੇ ਨੌਜਵਾਨ ਮੁੰਡੇ ਕੋਈ ਕੇਸ ਨਹੀਂ ਸ਼ਾਂਤ ਸਾਹਿਬ ਲਾ ਕੇ ਮੋਟਰਸਾਈਕਲਾਂ ਤੇ ਗੱਡੀਆਂ ਤੇ ਜਾਂਦੇ ਆ ਉੱਥੇ ਉਹਨਾਂ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ ਦਲੀਲ ਵੀ ਕੀਤਾ ਜਾਂਦਾ ਗਾਲਾਂ ਵੀ ਕੱਢੀਆਂ ਜਾਂਦੀਆਂ ਕਿਸੇ ਇਨਸਾਨ ਸਾਹਿਬ ਨੂੰ ਲਾਹਾ ਵੀ ਜਾਂਦਾ ਮੋਟਰਸਾਂ ਤੋਂ ਪਾੜਿਆ ਵੀ ਜਾਂਦਾ ਅੱਗਾਂ ਵੀ ਲਾਈਆਂ ਜਾਂਦੀਆਂ ਸੋ ਇਹ ਜਿਹੜੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰ ਥਾਂ ਦੇ ਉੱਤੇ ਸਿੱਖਾਂ ਦੇ ਖਿਲਾਫ ਖਾਸ ਤੌਰ ਦੇ ਉੱਤੇ ਬਿਆਨ ਆਉਣੇ ਕੰਗਣਾ ਰਣਾਉਤਾ ਬਿਆਨ ਆਉਣਾ ਕਿ ਇੱਥੇ ਅੱਤਵਾਦ ਬਲ ਵੱਧ ਰਿਹਾ ਪੰਜਾਬ ਹੱਦ ਤੱਕ ਫੈਲ ਰਿਹਾ ਪੰਜਾਬ ਚ ਹਿਮਾਚਲ ਦੀ ਬੱਚੇ ਘਟਨਾ ਦਾ ਵਾਪਰ ਜਾਣਾ ਸਮੇਂ-ਸਮੇਂ ਤੇ ਹੋਰ ਬਹੁਤ ਤਰ੍ਹਾਂ ਦੇ ਆਗੂਆਂ ਦੇ ਸਿੱਖਾਂ ਦੇ ਖਿਲਾਫ ਜ਼ਹਿਰ ਭਰੇ ਬਿਆਨ ਉਹਨੇ ਇਹ ਜਿਹੜੀ ਹਕੂਮਤ ਆ ਸਿੱਖਾਂ ਦਾ ਸ਼ਿਕਾਰ ਖੇਡਣ ਲਈ ਫਿਰ ਉਹੀ ਜਿਹੜੀ ਰਣਨੀਤੀ ਉਹ ਤਿਆਰ ਕਰਦੀ ਆ ਸਿੱਖੋ ਤੁਹਾਨੂੰ ਨਿਸ਼ਚਿਤ ਹੋਣ ਦੀ ਲੋੜ ਆ ਅਗਲੀ ਮੈਂ ਬੇਨਤੀ ਕਰਦਾ ਇਹ ਚਿਤਾਵਨੀ ਸਮਝ ਲਓ ਬੇਨਤੀ ਸਮਝ ਲਓ ਆਉਣ ਵਾਲੇ ਦਿਨਾਂ ਦੇ ਵਿੱਚ ਜੀ ਸਰਕਾਰ ਹਿਮਾਚਲ ਦੀ ਹੋਵੇ ਜਾਂ ਪੰਜਾਬ ਦੀ ਹੋਵੇ ਇਹਦਾ ਹੱਲ ਨਹੀਂ ਕਰਦੀ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੀਆਂ ਵੀ ਹਿਮਾਚਲ ਦੇ ਬੰਦਿਆਂ ਦੀਆਂ ਇਥੇ ਕਲੋਨੀਆਂ ਬਣੀਆਂ ਹੋਈਆਂ ਨੇ ਖਾੜ ਦੇ ਵਿੱਚ ਮਹਾਲੀ ਦੇ ਵਿੱਚ ਜੀਰਕਪੁਰ ਦੇ ਵਿੱਚ ਅਸੀਂ ਉਹਨਾਂ ਸ਼ਾਂਤ ਮੈਤਰੀਕੇ ਨਾਲ ਵਿਰੋਧ ਕਰਾਂਗੇ ਘਰਾਓ ਕਰਾਂਗੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਕਈ ਸੱਜਣਾ ਦੇ ਬੇਲੀਆਂ ਦੇ ਨੌਜਵਾਨਾਂ ਦੇ ਫੋਨ ਆਏ ਕਿ ਭਾਈ ਸਾਨੂੰ ਜੋ ਹਿਮਾਚਲ ਚ ਹੋ ਰਿਹਾ ਲਗਾਤਾਰ ਧੱਕਾ ਹੋ ਰਿਹਾ ਸਾਡੇ ਨਾਲ ਲਗਾਤਾਰ ਸਾਡੇ ਮੁੰਡਿਆਂ ਨੂੰ ਕੁੱਟਿਆ ਜਾ ਰਿਹਾ ਜਿਨੀ ਕੀਤਾ ਜਾ ਰਿਹਾ ਇਹਦੇ ਬਾਰੇ ਕੀ ਕਰਨਾ ਚਾਹੀਦਾ ਤਾਂ ਮੈਂ ਉਹਨਾਂ ਨੂੰ ਅੱਜ ਨੌਜਵਾਨਾਂ ਨੂੰ ਫੋਨ ਦੇ ਉੱਤੇ ਵੀ ਅਪੀਲ ਕੀਤੀ ਹੈ ਕਿ ਅਸੀਂ ਸਬਰ ਤੋਂ ਕੰਮ ਲੈਣਾ ਜਾਵਦੇ ਤੋਂ ਕੰਮ ਲੈਣਾ ਕੋਈ ਢਕਾਹਟ ਵਾਲੀ ਕਾਰਵਾਈ ਨਹੀਂ ਕਰਨੀ ਹਾਂ ਆਪਾਂ ਨੂੰ ਪਤਾ ਹੈ ਖੜ ਮਹਾਲੀ ਜੀਰਖਪੁਰ ਦੇ ਵਿੱਚ ਕਈ ਕਲੌਨੀਆਂ ਐਸੀਆਂ ਹੈਗੀਆਂ ਨੇ ਜਿੰਨਾ ਕਲੌਨੀਆਂ ਦੇ ਵਿੱਚ ਇਹ ਲਿਖ ਕੇ ਲਾਇਆ ਵਾ ਕਿ ਇੱਥੇ ਸਿਰਫ ਤੇ ਸਿਰਫ ਹਿਮਾਚਲ ਦੇ ਬੰਦੇ ਹੀ ਹਿਮਾਚਲੀ ਹੀ ਇੱਥੇ ਘਰ ਆਪਣਾ ਲੈ ਸਕਦੇ ਆ ਖੜ ਦੇ ਵਿੱਚ ਤਾਂ ਇੱਕ ਕਲੌਨੀ ਪੂਰੀ ਹਿਮਾਚਲੀਆਂ ਦੀ ਐ ਦੋ ਤਿੰਨ ਘਰ ਪੰਜਾਬੀਆਂ ਦੇ ਸੀਗੇ ਉਹ ਵੀ ਉੱਥੋਂ ਆਪਣੇ ਘਰ-ਵਾਰ ਵੇਚ ਕੇ ਤੁਰ ਗਏ ਪਤਾ ਲੱਗੇ ਵੀ ਚਾਰ ਸਪੀਰੇ ਹਿਮਾਚਲ ਦੇ ਲੋਕਾਂ ਨੇ ਆ ਕੇ ਕਬਜ਼ਾ ਕਰ ਲਿਆ ਮੈਂ ਬਹੁਤ ਵਾਰੀ ਬੋਲੀ ਹੈ ਇਹ ਗੱਲ ਇਹ ਪੰਜਾਬ ਦੇ ਇਨਾ ਧੋਖੇਬਾਜ਼ ਗਦਾਰਾਂ ਦੇ ਕਰਕੇ ਇਹਨਾਂ ਲੀਡਰਾਂ ਕਰਕੇ ਪਿਛਲੇ 8-10 ਸਾਲਾਂ ਦੇ ਵਿੱਚ ਘੱਟੋ-ਘੱਟ ਘੱਟੋ-ਘੱਟ ਪੈਣ 70000 ਬੰਦਾ ਕਰੀਬ-ਕਰੀਬ ਹਿਮਾਚਲ ਦਾ ਪੰਜਾਬ ਦੇ ਵਿੱਚ ਆ ਕੇ ਸਰਕਾਰੀ ਨੌਕਰੀਆਂ ਲੈ ਚੁੱਕੇ ਆ ਤੇ ਸਾਡਾ ਇਹਨਾਂ ਦਸ ਸਾਲਾਂ ਦੇ ਵਿੱਚ 10 ਬੰਦੇ ਮੈਨੂੰ ਲੱਗੇ ਦਿਖਾ ਦਿਓ ਦੇ ਦਸਾਂ ਸਾਲਾਂ ਦੇ ਵਿੱਚ ਪੰਜਾਬ ਦੇ ਬੰਦੇ ਹਿਮਾਚਲ ਦੇ ਵਿੱਚ ਸਰਕਾਰੀ ਨੌਕਰੀ ਦੇ ਲੱਗੇ ਹੋਣ ਤੇ ਮੈਂ ਤੁਹਾਨੂੰ ਅੰਕੜੇ ਦੇ ਸਰਾਂ ਰਿਕਾਰਡ ਦੇ ਸਕਦਾ ਕਿ ਪਿਛਲੇ ਦਸਾਂ 12 ਸਾਲਾਂ ਦੇ ਵਿੱਚ 65 70 ਹਜ਼ਾਰ ਦੇ ਕਰੀਬ ਬੰਦੇ ਜਿਹੜੇ ਹਿਮਾਚਲ ਦੇ ਸਰਕਾਰੀ ਨੌਕਰੀ ਪੰਜਾਬ ਜਾ ਕੇ ਲੈ ਚੁੱਕੇ ਆ ਨਾਲੇ ਸਾਡੀ ਧਰਤੀ ਤੇ ਕਾਬਜ ਹੋ ਰਹੇ ਨੇ ਸਾਡੀਆਂ ਨੌਕਰੀਆਂ ਤੇ ਕਾਬਜ ਹੋ ਰਹੇ ਨੇ ਨਾਲੇ ਜੇ ਆਪਾਂ ਇਥੋਂ ਸੀ ਕੋ ਸਾਡਾ ਬੰਦਾ ਕੋ ਸਾਡੇ ਨੌਜਵਾਨ ਘੁੰਮਣ ਫਿਰਨ ਲਈ ਹਿਮਾਚਲ ਜਾਂਦੇ ਆ ਤਾਂ ਉਹਨਾਂ ਦੀ ਕੋਟ ਮਾਰ ਕੀਤੀ ਜਾਂਦੀ ਹੈ ਜਿਲਿਵ ਕੀਤੇ ਜਾਂਦੇ ਨੇ ਕੰਗਾਂ ਨੂੰ ਦਾ ਫੜ ਕੇ ਥਾਣੇ ਵੀ ਲਿਜਾਇਆ ਜਾਂਦਾ ਪਿੱਛੇ ਜੀ ਵੀ ਕਈ ਵੀਡੀਓ ਆਈਆਂ ਸ਼ਰੇਆਮ ਹਿਮਾਚਲ ਪੁਲਿਸ ਵਾਲੇ ਵੀ ਸਾਡੇ ਨੌਜਵਾਨਾਂ ਦੇ ਡੰਡੇ ਮਾਰਦੇ ਹਿਮਾਚਲ 'ਚ ਦੇਖੇ ਗਏ ਆ ਸੋ ਮੈਂ ਆਉਣ ਵਾਲੇ ਦਿਨਾਂ ਦੇ ਬੱਚੇ ਅਪੀਲ ਕਰਦਾ ਸਾਡਾ ਸਨੇਹਾ ਸਾਡਾ ਸਿਧਾਂਤ ਸਾਡੇ ਗੁਰੂਆਂ ਦੇ ਸਨੇਹ ਸਾਡੇ ਉਹਨਾਂ ਦੇ ਸਿਧਾਂਤ ਗੁਰੂਆਂ ਦੇ ਵਿਚਾਰਧਾਰਾ ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਹੈ ਜਿਹੜੇ ਵੀ ਹਿਮਾਚਲ ਵਾਲੇ ਨੇ ਸਾਡੇ ਲਈ ਉਹ ਇੱਕ ਇਨਸਾਨ ਨੇ ਸਾਡੇ ਲਈ ਸਭ ਤੋਂ ਉੱਤੇ ਇਨਸਾਨੀਅਤ ਆ ਅਸੀਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਇਨਸਾਨ ਆ ਸਾਡੇ ਗੁਰੂਆਂ ਦੇ ਹਲਸਪੇ ਸਾਡੇ ਗੁਰੂਆਂ ਦੀ ਸੋਚ ਉਹਨਾਂ ਦੀ ਵਿਚਾਰਧਾਰਾ ਵੀ ਹੀ ਸਰਵਪੱਦਾ ਭਲਾ ਅਸੀਂ ਕਿਸੇ ਦੇ ਜਾਤੀ ਤੌਰ ਤੇ ਖਿਲਾਫ ਨਹੀਂ ਆ